ਇੱਕ ਪ੍ਰਵਾਸੀ ਦੇ ਵੱਲੋਂ 5 ਸਾਲਾਂ ਦੇ ਬੱਚੇ ਦਾ ਕਤਲ ਕਰ ਦਿੱਤਾ ਜਾਂਦਾ ਹੈ ਤੇ ਉੱਥੇ ਹੀ ਅਜਿਹਾ ਮਾਮਲਾ ਜਿਹੜਾ ਕਿ ਦਿਲ ਦਹਿਲਾਉਣ ਵਾਲਾ ਹੁਸ਼ਿਆਰਪੁਰ ਤੋਂ ਸਾਹਮਣੇ ਆਇਆ ਤੇ ਜਿਸ ਨੂੰ ਲੈ ਕੇ ਹੁਣ ਪੰਜਾਬ ਦੇ ਵਿੱਚ ਵੀ ਇੱਕ ਤਰਥੱਲੀ ਹੈ ਜਿਹੜੀ ਕਿ ਪ੍ਰਵਾਸੀਆਂ ਨੂੰ ਲੈ ਕੇ ਮੱਚਦੀ ਹੋਈ ਨਜ਼ਰ ਆ ਰਹੀ ਹੈ। ਨਵਦੀਪ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਸਾਰੀ ਕਸੂਰਵਾਰ ਅਸੀਂ ਪ੍ਰਵਾਸੀਆਂ ਦਾ ਨਹੀਂ ਸਗੋਂ ਪੰਜਾਬ ਦੇ ਲੋਕਾਂ ਦਾ ਵੀ ਕੱਢਦੇ ਹਾਂ, ਕਿਉਂਕਿ ਅਸੀਂ ਆਪਣੇ ਘਰਾਂ ਦੇ ਵਿੱਚ ਪ੍ਰਵਾਸੀਆਂ ਨੂੰ ਵਾੜ ਲਿਆ ਹੈ ਤੇ ਜਿਸ ਤੋਂ ਬਾਅਦ ਉਹ ਪ੍ਰਵਾਸੀ ਜਿਹੜੇ ਕਿ ਘਰਾਂ ਦੇ ਵਿੱਚ ਰਹਿ ਕੇ ਸਾਡੇ ਤੇ ਹੀ ਜਿਹੜਾ ਕਿ ਵਾਰ ਕਰ ਰਹੇ ਨੇ। ਤੇ ਜਿਸ ਦੇ ਦੌਰਾਨ ਉੱਥੇ ਹੀ ਦੂਜੇ ਪਾਸੇ ਉਹਨਾਂ ਨੇ ਪ੍ਰਵਾਸੀਆਂ ਨੂੰ ਲੈ ਕੇ ਜਿਹੜੀ ਕਿ ਭੜਾਸ ਕੱਢੀ ਹੈ ਤੇ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ 5 ਸਾਲਾਂ ਦੇ ਬੱਚੇ ਦਾ ਸ਼ਰੇਆਮ ਕਤਲ ਕਰ ਦਿੱਤਾ ਜਾਂਦਾ ਹੈ ਤੇ ਹਜੇ ਵੀ ਸਾਡੇ ਸਿਸਟਮ ਜਿਹੜੇ ਕਿ ਪ੍ਰਸ਼ਾਸਨ ਅਤੇ ਸਰਕਾਰ ਹੈ ਬਿਲਕੁਲ ਚੁੱਪ ਵੱਟੀ ਬੈਠੇ ਨੇ ਤੇ ਜਿਸ ਦੇ ਦੌਰਾਨ ਹੁਣ ਨਵਦੀਪ ਭੜਾਸ ਕੱਢਦੇ ਹੋਏ ਨਜ਼ਰ ਆ ਰਹੇ ਨੇ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
5 ਸਾਲ ਦੇ ਬੱਚੇ ਨਾਲ ਜੋ ਦਰਿੰਦਗੀ ਕੀਤੀ ਗਈ ਆ, ਉਹ ਖਬਰ ਸਭ ਨੇ ਦੇਖੀ ਆ। ਭਾਈ, ਇੱਥੇ ਦੇ ਸਿਸਟਮ ਦੇ ਅੰਦਰ ਨਾ, ਇੱਥੇ ਦੇ ਕਾਨੂੰਨ ਦੇ ਅੰਦਰ ਸਿਰਫ ਦਰਿੰਦਗੀ ਹੀ ਹੈਗੀ ਆ। ਦਰਿੰਦਗੀ ਦੀ ਜਗ੍ਹਾ ਆ ਇੱਥੇ, ਇਨਸਾਫ ਦੀ ਕੋਈ ਜਗ੍ਹਾ ਨਹੀਂ ਹੈਗੀ। ਅਸੀਂ ਤਾਂ ਬੇਨਤੀ ਕਰਦੇ ਆ ਆਪਣੀ ਕੌਮ ਦੀ ਭੈਣਾਂ ਨੂੰ, ਬੀਬੀਆਂ ਨੂੰ, ਨੌਜਵਾਨਾਂ ਨੂੰ, ਬੱਚਿਆਂ ਨੂੰ, ਬਜ਼ੁਰਗਾਂ ਨੂੰ ਵੀ ਭਾਈ ਇਸ ਸਿਸਟਮ ਤੋਂ ਆਜ਼ਾਦ ਹੋਣ ਦੀ ਗੱਲ ਕਰੋ, ਆਜ਼ਾਦੀ ਦੀ ਗੱਲ ਕਰੋ, ਇਹ ਗੰਦੇ ਸਿਸਟਮ ਤੋਂ ਆਜ਼ਾਦ ਹੋਣ ਦੀ ਗੱਲ ਕਰੋ। ਜਦੋਂ ਤੱਕ ਤੁਸੀਂ ਇਸ ਗੰਦੇ ਸਿਸਟਮ ਤੋਂ ਆਜ਼ਾਦ ਹੋਣ ਦੀ ਗੱਲ ਨਹੀਂ ਕਰੋਗੇ, ਤੁਸੀਂ ਇੱਥੇ ਘੁੱਟ-ਘੁੱਟ ਕੇ ਮਰੋਗੇ, ਤੁਹਾਡੇ ਬੱਚਿਆਂ ਨਾਲ ਆਹੀ ਕੁਝ ਹੋਊਗਾ। ਤੇ ਉਹਨਾਂ ਨੂੰ ਵੀ ਕਹਿਣਾ ਚਾਹੁੰਦੇ ਆ, ਜਿਹੜੇ 5-5, 10-10 ਹਜ਼ਾਰ ਰੁਪਏ ਪਿੱਛੇ ਨਾ, ਜਿਹੜੇ ਬਾਹਰ ਤੋਂ ਦੂਸਰੀਆਂ ਸਟੇਟਾਂ ਚੋਂ ਆਉਂਦੇ ਨੇ, ਉਹਨਾਂ ਨੂੰ ਇੱਥੇ ਪੱਕੇ ਰੱਖਦੇ ਨੇ। ਭਾਈ ਸ਼ਰਮ ਕਰ ਲਓ ਸਰਪੰਚੋ, ਤੁਸੀਂ ਸ਼ਰਮ ਕਰ ਲਓ ਜੋ ਤੁਸੀਂ ਆਧਾਰ ਕਾਰਡ ਬਣਾਉਂਦੇ ਹੋ ਇਹਨਾਂ ਦੇ। ਆਹੀ ਕੁਝ ਕਰਨਗੇ ਤੁਹਾਡੇ ਨਾਲ, ਅੱਜ ਨਹੀਂ ਕਰਨਗੇ, ਦੇਖਿਓ ਅੱਗੇ ਆਉਣ ਵਾਲੇ ਟਾਈਮ ਦੇ ਉੱਤੇ ਤੁਹਾਡੇ ਸਿਰਾਂ ਤੇ ਆ ਕੇ ਬੈਠਣਗੇ। ਠੀਕ ਹੈ, ਅੱਜ ਤੁਸੀਂ 5-5, 10-10 ਹਜ਼ਾਰ ਰੁਪਏ ਦੇ ਲਾਲਚ ਪਿੱਛੇ ਕਿਰਾਇਆਂ ਤੇ ਇਹਨੂੰ ਘਰੇ ਰੱਖਦੇ ਹੋ। ਠੀਕ ਹੈ, ਕੋਈ ਕੰਮ ਕਰਨ ਆ ਗਿਆ ਭਾਈ, ਆ ਗਿਆ ਕੰਮ ਕਰਨ, ਅਗਲੇ ਨੂੰ ਕੰਮ ਕਰਾ ਕੇ ਵਾਪਸ ਤੋਰ ਦਿਓ। ਇਹ ਪੱਕੇ ਥੋੜੀ ਰੱਖਣੇ ਆਪਾਂ ਨੇ ਇੱਥੇ ਇਹ ਦਰਿੰਦੇ ਲੋਕ। ਕੌਮ ਨੂੰ ਬੇਨਤੀ ਆ ਭਾਈ, ਇਸ ਗੰਦੇ ਸਿਸਟਮ ਤੋਂ ਆਜ਼ਾਦ ਹੋਣ ਦੀ ਗੱਲ ਕਰੋ, ਆਜ਼ਾਦੀ ਦੀ ਗੱਲ ਕਰੋ। ਜਦੋਂ ਤੱਕ ਨਹੀਂ ਕਰੋਗੇ, ਇੱਥੇ ਹੀ ਮਰੋਗੇ ਘੁੱਟ-ਘੁੱਟ ਕੇ, ਆਹੀ ਕੁਝ ਹੋਊਗਾ ਤੁਹਾਡੇ ਬੱਚਿਆਂ ਨਾਲ। ਪਹਿਲਾਂ ਬਥੇਰਾ ਕੁਝ ਹੋਇਆ ਇੱਥੇ, ਐਨੀਆਂ ਐਨੀਆਂ ਤਸ਼ੱਦਦਾਂ ਹੋਈਆਂ ਸਾਡੇ ਤੇ। ਕੌਮ ਨੂੰ ਬੇਨਤੀ ਆ, ਬੱਚਿਆਂ ਨੂੰ ਬੇਨਤੀ ਆ ਵੀ ਭਾਈ ਆਜ਼ਾਦ ਹੋਣ ਦੀ ਗੱਲ ਕਰੋ, ਆਜ਼ਾਦੀ ਦੀ ਗੱਲ ਕਰੋ ਇਸ ਗੰਦੇ ਸਿਸਟਮ ਤੋਂ। 5 ਸਾਲ ਦੇ ਬੱਚੇ ਨਾਲ ਜੋ ਦਰਿੰਦਗੀ ਕੀਤੀ ਗਈ ਆ, ਉਹ ਖਬਰ ਸਭ ਨੇ ਦੇਖੀ ਆ। ਭਾਈ ਇੱਥੇ ਦੇ ਸਿਸਟਮ ਦੇ ਅੰਦਰ ਨਾ, ਇੱਥੇ ਦੇ ਕਾਨੂੰਨ ਦੇ ਅੰਦਰ ਸਿਰਫ ਦਰਿੰਦਗੀ ਹੀ ਹੈਗੀ ਆ। ਦਰਿੰਦਗੀ ਦੀ ਜਗ੍ਹਾ ਆ ਇੱਥੇ, ਇਨਸਾਫ ਦੀ ਕੋਈ ਜਗ੍ਹਾ ਨਹੀਂ ਹੈਗੀ। ਅਸੀਂ ਤਾਂ ਬੇਨਤੀ ਕਰਦੇ ਆ ਆਪਣੀ ਕੌਮ ਦੀ ਭੈਣਾਂ ਨੂੰ, ਬੀਬੀਆਂ ਨੂੰ, ਨੌਜਵਾਨਾਂ ਨੂੰ, ਬੱਚਿਆਂ ਨੂੰ, ਬਜ਼ੁਰਗਾਂ ਨੂੰ ਵੀ ਭਾਈ ਇਸ ਸਿਸਟਮ ਤੋਂ ਆਜ਼ਾਦ ਹੋਣ ਦੀ ਗੱਲ ਕਰੋ, ਆਜ਼ਾਦੀ ਦੀ ਗੱਲ ਕਰੋ, ਇਹ ਗੰਦੇ ਸਿਸਟਮ ਤੋਂ ਆਜ਼ਾਦ ਹੋਣ ਦੀ ਗੱਲ ਕਰੋ।
ਜਦੋਂ ਤੱਕ ਤੁਸੀਂ ਇਸ ਗੰਦੇ ਸਿਸਟਮ ਤੋਂ ਆਜ਼ਾਦ ਹੋਣ ਦੀ ਗੱਲ ਨਹੀਂ ਕਰੋਗੇ, ਤੁਸੀਂ ਇੱਥੇ ਘੁੱਟ-ਘੁੱਟ ਕੇ ਮਰੋਗੇ, ਤੁਹਾਡੇ ਬੱਚਿਆਂ ਨਾਲ ਆਹੀ ਕੁਝ ਹੋਊਗਾ। ਤੇ ਉਹਨਾਂ ਨੂੰ ਵੀ ਕਹਿਣਾ ਚਾਹੁੰਦੇ ਆ, ਜਿਹੜੇ 5-5, 10-10 ਹਜ਼ਾਰ ਰੁਪਏ ਪਿੱਛੇ ਨਾ ਜਿਹੜੇ ਬਾਹਰ ਤੋਂ ਦੂਸਰੀਆਂ ਸਟੇਟਾਂ ਚੋਂ ਆਉਂਦੇ ਨੇ, ਉਹਨਾਂ ਨੂੰ ਇੱਥੇ ਪੱਕੇ ਰੱਖਦੇ ਨੇ। ਭਾਈ ਸ਼ਰਮ ਕਰ ਲਓ ਸਰਪੰਚੋ, ਤੁਸੀਂ ਸ਼ਰਮ ਕਰ ਲਓ ਜੋ ਤੁਸੀਂ ਆਧਾਰ ਕਾਰਡ ਬਣਾਉਂਦੇ ਹੋ ਇਹਨਾਂ ਦੇ। ਆਹੀ ਕੁਝ ਕਰਨਗੇ ਤੁਹਾਡੇ ਨਾਲ, ਅੱਜ ਨਹੀਂ ਕਰਨਗੇ, ਦੇਖਿਓ ਅੱਗੇ ਆਉਣ ਵਾਲੇ ਟਾਈਮ ਦੇ ਉੱਤੇ ਤੁਹਾਡੇ ਸਿਰਾਂ ਤੇ ਆ ਕੇ ਬੈਠਣਗੇ। ਠੀਕ ਹੈ, ਅੱਜ ਤੁਸੀਂ 5-5, 10-10 ਹਜ਼ਾਰ ਰੁਪਏ ਦੇ ਲਾਲਚ ਪਿੱਛੇ ਕਿਰਾਇਆਂ ਤੇ ਇਹਨੂੰ ਘਰੇ ਰੱਖਦੇ ਹੋ। ਠੀਕ ਹੈ, ਕੋਈ ਕੰਮ ਕਰਨ ਆ ਗਿਆ ਭਾਈ, ਆ ਗਿਆ ਕੰਮ ਕਰਨ, ਅਗਲੇ ਨੂੰ ਕੰਮ ਕਰਾ ਕੇ ਵਾਪਸ ਤੋਰ ਦਿਓ। ਇਹ ਪੱਕੇ ਥੋੜੀ ਰੱਖਣੇ ਆਪਾਂ ਨੇ ਇੱਥੇ ਇਹ ਦਰਿੰਦੇ ਲੋਕ। ਕੌਮ ਨੂੰ ਬੇਨਤੀ ਆ ਭਾਈ, ਇਸ ਗੰਦੇ ਸਿਸਟਮ ਤੋਂ ਆਜ਼ਾਦ ਹੋਣ ਦੀ ਗੱਲ ਕਰੋ, ਆਜ਼ਾਦੀ ਦੀ ਗੱਲ ਕਰੋ। ਜਦੋਂ ਤੱਕ ਨਹੀਂ ਕਰੋਗੇ, ਇੱਥੇ ਹੀ ਮਰੋਗੇ ਘੁੱਟ-ਘੁੱਟ ਕੇ, ਆਹੀ ਕੁਝ ਹੋਊਗਾ ਤੁਹਾਡੇ ਬੱਚਿਆਂ ਨਾਲ। ਪਹਿਲਾਂ ਬਥੇਰਾ ਕੁਝ ਹੋਇਆ ਇੱਥੇ, ਐਨੀਆਂ ਐਨੀਆਂ ਤਸ਼ੱਦਦਾਂ ਹੋਈਆਂ ਸਾਡੇ ਤੇ। ਕੌਮ ਨੂੰ ਬੇਨਤੀ ਆ, ਬੱਚਿਆਂ ਨੂੰ ਬੇਨਤੀ ਆ ਵੀ ਭਾਈ ਆਜ਼ਾਦ ਹੋਣ ਦੀ ਗੱਲ ਕਰੋ, ਆਜ਼ਾਦੀ ਦੀ ਗੱਲ ਕਰੋ ਇਸ ਗੰਦੇ ਸਿਸਟਮ ਤੋਂ।